ਹਾਂਜੀ ਮੁੰਡੇ, ਕੀ ਹਾਲ ਚਾਲ ਆ? ਸਵਾਗਤ ਆ ਨਵੀਂ YouTube video 'ਚ। ਤੇ ਅੱਜ ਆਪਾਂ ਇਹ ਬਲੌਗ ਜਿਹੜਾ ਇਹ ਆਪਾਂ ਜੀਰੀ ਤੇ ਬੁਲਾਇਆ ਵੀ ਆਪਣੀ ਜੀਰੀ ਹਜੇ ਤੱਕ ਘਰੇ ਵੱਢੀ ਵੀ ਹੈ, ਕਮ ਸੇ ਕਮ 20 ਦਿਨ ਹੋ ਗਏ ਵੱਢੀ ਨੂੰ, ਪਰ ਆਪਣੀ ਵਿਕੀ ਨਹੀਂ ਹੈਗੀ ਹਜੇ ਤੱਕ। ਗੱਲ ਚੱਲ ਰਹੀ ਹੈ, ਕਮ ਸੇ ਕਮ ਇੱਕ ਦੋ ਦਿਨਾਂ 'ਚ ਲੈ ਜਾਂਗੇ, ਪਰ ਕੋਈ ਹਜੇ ਕੋਈ ਖਾਸ ਪਤਾ ਨਹੀਂ। ਤੇ ਆਪਣੀ ਮੱਕੀ ਜਮਾਂ ਹਰੀ ਹੋ ਗਈ ਸਾਰੇ ਵਾਹਣ 'ਚ, ਪੂਰੀ ਵਧੀਆ। ਤੁਹਾਨੂੰ ਦਿੰਨੇ ਆ ਟੂਰ ਫਿਰ ਮੱਕੀ ਦਾ ਵੀ।
ਪਾਉਂਦਾ ਹੈ ਜਰਮ ਕੁੜੇ, ਨਰਮੇ ਦੇ ਫੁੱਟਾਂ ਵਰਗੇ, ਸਾਊ ਤੇ ਨਰਮ ਕੁੜੇ। ਅੱਲ੍ਹੜੇ ਤੇਰੇ ਨੈਣਾਂ ਦੇ ਨਾਲ ਆਉਣਾ ਅਸੀਂ ਮੇਚ ਕੁੜੇ। ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ, ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ। ਨਾ ਹੀ ਕਦੇ ਥੱਕੇ ਬੱਲੀਏ, ਨਾ ਹੀ ਕਦੇ ਅੱਕੇ ਨੇ। ਬੈਂਕਾਂ ਦੀਆਂ ਲਿਮਟਾਂ ਵਰਗੇ ਆੜੀ ਪਰ ਪੱਕੇ ਨੇ। ਬੈਂਕਾਂ ਦੀਆਂ ਲਿਮਟਾਂ ਵਾਲੇ ਆੜੀ ਪਰ ਪੱਕੇ ਨੇ। ਹੋਇਆ ਜੋ ਹਵਾ ਪਿਆਚੀ, ਤੜਕੇ ਤੱਕ ਮੁੜਦਾ ਨੀ। ਕੀ ਤੋਂ ਹੈ ਕੀ ਬਣ ਜਾਂਦਾ, ਤੌੜੇ ਵਿੱਚ ਗੁੜ ਦਾ ਨੀ। ਸੱਚੀ ਤੂੰ ਲੱਗਦੀ ਸਾਨੂੰ ਪਾਣੀ ਜੋ
ਜੀ। ਤੇ ਉਹ ਮੋਟਰ ਉਧਰੋਂ ਆਹ ਦੇਖੋ ਪਾਣੀ ਇੱਧਰ ਜਾ ਰਿਹਾ ਤੇ ਦੋ ਮੋਟਰਾਂ ਦਾ ਪਾਣੀ ਉਹ ਖੇਤ 'ਚ ਜਾ ਰਿਹਾ ਹੈਗਾ। ਤੇ ਇੱਧਰ ਪਾਣੀ ਖੁੱਲ੍ਹ ਗਿਆ ਸੀ ਆਪਣਾ। ਆਹ ਮੱਕੀ 'ਚ, ਮੱਕੀ ਆਪਣੀ ਪੂਰੀ ਵਧੀਆ ਹੋਈ ਪਈ ਹੈ। ਤੇ ਆਹ ਇੱਥੋਂ ਪਾਣੀ ਦੋ ਮੋਟਰਾਂ ਦਾ ਮਿਲ ਰਿਹਾ ਹੈ। ਇੱਕ ਪਾਣੀ ਉਹ ਤਾਂ ਨਰਮ ਵਾਲੀ ਮੋਟਰ 'ਚੋਂ ਆ ਰਿਹਾ, ਦੇਖੋ ਦੋ ਪੂਰਾ ਖਾਲ ਭਰ ਕੇ ਜਾ ਰਿਹਾ ਆਪਣਾ। ਤੇ ਮੱਕੀ ਆਪਣੀ ਉਹ ਬਹੁਤ ਦੂਰ ਤੱਕ ਹੈ। ਤੇ ਜੀਰੀ ਹਜੇ ਯਾਰ ਵਿਚਾਰੀ ਘਰੇ ਪਈ ਹੈ। ਖਾਲ ਆਪਣਾ ਪੂਰਾ ਭਰਿਆ ਪਿਆ। ਇੱਧਰ ਆਪਣੇ ਘਰ ਆ ਗਏ ਤੇ ਪਾਣੀ ਛੱਡਿਆ ਹੋਇਆ ਨਾ ਆਹ ਗਾਹਾਂ ਵਾਲੇ ਵਾਹਣ 'ਚ। ਦੋ ਮੋਟਰਾਂ ਦਾ ਪਾਣੀ ਆ ਇਹ। ਆਹ ਦੇਖੋ ਇੱਥੋਂ ਜਾ ਰਿਹਾ, ਪੱਕੇ ਖਾਲ ਥੱਲੋਂ ਦੀ ਜਾ ਰਿਹਾ ਇੱਧਰੋਂ। ਇੱਧਰ ਇਹ ਇੱਥੇ ਨਿਕਲ ਰਿਹਾ ਪਾਣੀ। ਮੈਂ ਦੂਜਾ ਕੈਮਰਾ ਕਰਕੇ ਦਿਖਾਉਣਾ ਤੁਹਾਨੂੰ।
ਗੱਲ ਤੈਨੂੰ ਹੋਰ ਜ਼ਰੂਰੀ ਦੱਸਦੇ ਆਂ ਪਿੰਡਾਂ ਦੀ, ਸਾਡੇ ਇੱਥੇ ਟੌਰ ਹੁੰਦੀ ਐ ਅੱਖਾਂ ਵਿੱਚ ਰਿੰਡਾਂ ਦੀ। ਗੋਰਾ ਰੰਗ ਹੱਥ ਚੋਂ ਕਿਰ ਜੂ, ਕਿਰਦੀ ਜਿਵੇਂ ਰੇਤ ਕੁੜੇ। ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ, ਆ ਜਾ ਇੱਕ ਵਾਰ।
ਆਪਣਾ ਘੇਰਾ ਭਰ ਗਿਆ ਇੱਧਰਲਾ ਸਾਰਾ, ਇੱਧਰੋਂ ਨੱਕਾ ਖੋਲ੍ਹਤਾ।
ਇੱਧਰ ਨੱਕਾ ਲਾ ਰਹੇ ਨੇ ਤੇ ਪਾਣੀ ਆ ਰਿਹਾ ਪੂਰਾ ਵਧੀਆ। ਤੇ ਇੱਧਰਲਾ ਕਿਆਰਾ ਆਪਣਾ ਪੂਰਾ।
ਤਿਉਂ ਤਿਉਂ ਹੈ ਗੂੜ੍ਹਾ ਹੁੰਦਾ ਢਲਦੀ ਜੋ ਸ਼ਾਮ ਕੁੜੇ, ਸਾਰਸ ਦਿਆਂ ਖੰਭਾਂ ਉੱਤੇ ਹਾਏ ਤੇਰਾ ਨਾਮ ਕੁੜੇ। ਸੋਹਣੇ ਤੇਰੇ ਹੱਥਾਂ ਵਰਗੇ ਚੜ੍ਹਦੇ ਦਿਨ ਸਾਰੇ ਨੇ, ਇਸ਼ਕੇ ਦੀ ਅਸਲ ਕਮਾਈ ਸੱਜਣਾਂ ਦੇ ਲਾਰੇ ਨੇ। ਇਸ਼ਕੇ ਦੀ ਅਸਲ ਕਮਾਈ ਸੱਜਣਾਂ ਓਏ ਲਾਰੇ ਨੇ। ਦੱਸਦਾ ਗੱਲ ਸੱਚ ਸੋਹਣੀਏ, ਹਾਸਾ ਨਾ ਜਾਣੀਂ ਨੀ। ਆਓ ਜਿਹੜੇ ਖੜ੍ਹੇ ਸਰਕੜੇ ਸਾਰੇ ਮੇਰੇ ਹਾਣੀ ਨੀ। ਪੱਥਰ ਤੇ ਲੀਕਾਂ ਹੁੰਦੇ ਮਿਟਦੇ ਨਾ ਲੇਖ ਕੁੜੇ। ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ, ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ। ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ, ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ।
ਹਾਂਜੀ ਮੁੰਡਿਓ, ਅੱਜ ਦੇ ਵਲੌਗ ਦੀ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਪਸੰਦ ਆਇਆ। ਆਪਾਂ ਰੋਜ਼ ਨਵੇਂ ਨਵੇਂ ਵਲੌਗ ਪਾਉਂਦੇ ਰਹਿੰਦੇ ਹਾਂ। ਚਲੋ, thank you ਫਿਰ।